ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦੇਵਾਂਗੇ ਇੱਕ ਨਵੀਂ ਅਪਡੇਟ। ਤੁਸੀਂ ਦੇਖਦੇ ਹੋਵੋਗੇ ਬਾਈ ਨੇ ਡੱਬੇ ਰੱਖ ਰੱਖੇ ਨੇ, ਵੀ ਡੱਬੇ ਕਿਉਂ ਰੱਖੇ ਨੇ, ਇਹਨਾਂ ਦੇ ਉੱਪਰ ਹੀ ਜਾਣਕਾਰੀ ਦੇਵਾਂਗੇ। ਤੇ ਬਹੁਤ ਬਾਈਆਂ ਨੂੰ ਡਾਊਟ ਰਹਿੰਦਾ ਵੀ ਯਾਰ ਕਿਹੜਾ ਤੇਲ ਪਾਈਏ, ਕਿਵੇਂ ਪਾਈਏ, ਕੀ ਗੱਲਬਾਤ ਹੈ। ਇਹ ਅਸੀਂ ਕਿਸੇ ਤੇਲ ਦੀ ਐਡ ਨਹੀਂ ਕਰਦੇ, ਕੰਪਨੀਆਂ ਆਪ ਪ੍ਰੂਫ ਕਰਦੀਆਂ ਨੇ ਬਈ ਇਹ ਗੱਲ ਨੂੰ। ਅਸੀਂ ਕੋਈ ਐਦਾਂ ਨਹੀਂ ਹੈਗੇ ਵੀ ਕੈਸਟਰੋਲ ਜਾਂ ਗੁਲਫ ਜਾਂ ਕਿਸੇ ਵੀ ਤਰ੍ਹਾਂ ਦੀ ਅਸੀਂ ਐਡ ਕਰ ਰਹੇ ਹਾਂ, ਉਹ ਗੱਲ ਭੁੱਲ ਜਾਓ। ਆਪਾਂ ਤੁਹਾਨੂੰ ਪ੍ਰੂਫ ਕਰ ਰਹੇ ਹਾਂ ਵੀ ਆਪਾਂ ਨੂੰ ਕਿਹੜੇ ਮੋਟਰਸਾਈਕਲ ਦੇ ਵਿੱਚ ਕਿਹੜਾ ਤੇਲ ਪਾਉਣਾ ਚਾਹੀਦਾ। ਲੈ ਵੀ ਸਾਰੇ ਪਹਿਲਾਂ ਡੱਬੇ ਚੈੱਕ ਕਰੋ। ਤੇ ਆਹ ਇੱਧਰ ਪਿਆ ਕੈਸਟਰੋਲ, ਇੱਧਰ ਗੁਲਫ ਤੇ ਇੱਧਰ ਵੀ ਗੁਲਫ ਪਿਆ, ਇਹ ਸਕੂਟਰੀ ਵਾਲਾ ਤੇਲ ਹੈ। ਤੇ ਆਹ ਤੇਲ ਦੇ ਵਿੱਚ, ਆਹ ਤੇਲ ਦੇ ਵਿੱਚ ਕੀ ਅੰਤਰ ਹੈ, ਕੀ ਗੱਲਬਾਤ ਹੈ, ਇਹ ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹ ਭੁਲੇਖਾ ਨਿਕਲ ਜੇ ਅੱਜ ਵੀ ਕਿਸੇ ਵੀ ਬਾਈ ਨੂੰ ਦਿੱਕਤ ਨਾ ਆਵੇ ਯਾਰ ਆਪਾਂ ਕਿਹੜਾ ਤੇਲ ਪਾਈਏ, ਕੀ ਗੱਲਬਾਤ ਹੈ, ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ। ਇਹ ਹੈਗੇ ਛੋਟੇ ਮੋਟਰਸਾਈਕਲਾਂ ਵਾਸਤੇ, ਜਿਹੜੇ 100 ਸੀਸੀ ਮੋਟਰਸਾਈਕਲ ਨੇ, 150 ਸੀਸੀ ਤੱਕ ਤੁਸੀਂ ਇਹ ਵਰਤ ਸਕਦੇ ਹੋ ਬਈ, ਠੀਕ ਹੈ ਜੀ। ਬਾਕੀ ਆਪਣੀ ਆਪਣੀ ਚੁਆਇਸ ਹੈ, ਜਿਹੜਾ ਮਰਜ਼ੀ ਤੁਸੀਂ ਵਰਤੋ। ਕੰਪਨੀਆਂ ਆਪਦੇ ਹਿਸਾਬ ਨਾਲ ਪੂਰੇ ਬੈਸਟ ਹੀ ਬਣਾਉਂਦੇ ਨੇ, ਜਿੰਨੇ ਕੁ ਰੁਪਏ ਲਾਉਂਦੇ ਆ ਉਨੇ ਕੁ ਵਧੀਆ ਤੇਲ ਬਣਾਉਂਦੀ ਹੈ ਬਈ। ਲੈ ਵੀ ਆਇਓ, ਹੁਣ ਆਪਾਂ ਸ਼ੁਰੂ ਕਰਦੇ ਹਾਂ ਕੈਸਟਰੋਲ ਤੋਂ, ਵੀ ਕੀ ਗੱਲਬਾਤ ਹੈ, ਵੀ ਕੈਸਟਰੋਲ ਦੇ ਵਿੱਚ ਇਹੋ ਜਿਹਾ ਕੀ ਪਾਇਆ ਹੋਇਆ, ਗੁਲਫ ਦੇ ਵਿੱਚ ਕੀ ਪਾਇਆ। ਜੇ ਕੋਈ ਹੋਰ ਸਰਵੋ ਵਗੈਰਾ ਦਾ ਤੇਲ ਹੈ, ਕਿਸੇ ਵੀ ਕੰਪਨੀ ਦਾ ਤੇਲ ਹੈ, ਤੇ ਸਾਰਿਆਂ ਦੇ ਨਾਂ ਆਪਾਂ ਨਹੀਂ ਲੈ ਸਕਦੇ, ਕਿਉਂਕਿ ਤੇਲ ਹੀ ਇੰਨੇ ਤਰ੍ਹਾਂ ਦੇ ਹੋ ਚੁੱਕੇ ਨੇ, ਆਪਾਂ ਉਹਨਾਂ ਦੇ ਨਾਂ ਨਹੀਂ ਲੈ ਸਕਦੇ। ਜਿਹੜਾ ਵੀ ਤੁਸੀਂ ਪਾਉਂਦੇ ਹੋ ਬੈਸਟ ਹੈ, ਜਿਹੜਾ ਤੁਹਾਨੂੰ ਪਸੰਦ ਆਉਂਦਾ ਉਹ ਬੈਸਟ ਹੈ, ਪਰ ਪਾਉਣਾ ਕਿਹੜਾ ਚਾਹੀਦਾ ਉਹ ਤੁਹਾਨੂੰ ਦੱਸਦੇ ਹਾਂ। ਇਹਦੇ ਵਿੱਚ ਕੀ ਖਾਸੀਅਤ ਹੁੰਦੀ ਹੈ, ਇੱਕ ਦੂਜੇ ਨੂੰ ਆਪਾਂ ਨੂੰ ਕਹਿੰਦੇ ਰਹਿੰਦੇ ਆ। ਹੁਣ ਚਾਰ ਮਕੈਨਿਕ ਨੇ, ਉਹ ਅਲੱਗ-ਅਲੱਗ ਕਹੀ ਜਾਂਦੇ ਬਈ ਤੂੰ ਕੈਸਟਰੋਲ ਪਾ, ਕੋਈ ਕਹਿੰਦਾ ਗੁਲਫ ਪਾ, ਕੋਈ ਕਹਿੰਦਾ ਸਰਵੋ ਪਾ, ਕੋਈ ਕਹਿੰਦਾ ਰਿਲਾਇੰਸ ਪਾ, ਠੀਕ ਹੈ ਜੀ। ਤੇ ਉਹਦੇ ਵਿੱਚ ਮਤਲਬ ਕੀ ਹੈ ਉਹਦਾ, ਆਪਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ। ਆਪਾਂ ਉਹਨੂੰ ਮਤਲਬ ਵੀ ਪੁੱਛ ਸਕਦੇ ਆ ਵੀ ਕੀ ਮਤਲਬ ਹੈ, ਕਿਉਂ ਪਾਉਣਾ ਚਾਹੀਦਾ ਹੈ, ਕਿਉਂਕਿ ਜਿਹੜੇ ਨੂੰ ਚੰਗਾ ਲੱਗਦਾ ਉਹੀ ਪਾਉਂਦਾ ਬਈ, ਠੀਕ ਹੈ। ਇਹ ਕੋਈ ਕੂਪਨ ਦੇ ਇਖਤਿਆਰ ਦੇ ਨਹੀਂ ਹੈਗਾ ਵੀ ਕੂਪਨ ਇਹਨਾਂ ਦੇ ਵਿੱਚ ਹੈਗੇ ਨੇ ਤਾਂ ਤੁਸੀਂ ਆਹ ਪਾਓ ਤਾਂ ਉਹ ਪਾਓ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹਨਾਂ ਨੇ ਕੰਪਨੀ ਦਾ ਆਪ ਪ੍ਰੂਫ ਕੀਤਾ ਹੋਇਆ ਵੀ ਇਹਦੇ ਵਿੱਚ ਕੀ ਖਾਸੀਅਤ ਹੁੰਦੀ ਹੈ, ਕੀ ਚੱਕਰ ਹੁੰਦਾ, ਤੁਸੀਂ ਕੀ ਚੈੱਕ ਕਰਕੇ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਚੰਗੇ ਮਾੜੇ ਦਾ ਵੀ ਦੱਸਾਂਗੇ ਰਾਜ਼, ਐ ਨਹੀਂ ਹੈ ਇਕੱਲਾ ਤੇਲ ਦਾ, ਤੇ ਚੰਗੇ ਮਾੜੇ ਦਾ ਵੀ ਫੁੱਲ ਰਾਜ਼ ਦੱਸਾਂਗੇ, ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ ਡੱਬਾ ਲੈ ਕੇ ਮਿੰਟਾਂ ਸਕਿੰਟਾਂ ਦੇ ਵਿੱਚ। ਆਹ ਲਓ ਜੀ, ਆ ਜਾਓ ਕੇਰਾਂ। ਲੈ ਵੀ ਆਹ ਹੈਗਾ, ਆਪਾਂ ਪਹਿਲਾਂ ਕੈਸਟਰੋਲ ਚੱਕਿਆ, ਕੈਸਟਰੋਲ ਦਾ ਡੱਬਾ ਤੁਸੀਂ ਦੇਖ ਸਕਦੇ ਹੋ ਸਾਰਾ, ਓਕੇ ਜੀ। ਤੇ ਇਹਦੇ ਵਿੱਚ ਲੈ ਵੀ ਦੇਖੋ ਜੀ, ਆਹ ਡੱਬੇ ਦੇ ਉੱਪਰ ਨਾ ਇਹਦਾ ਗ੍ਰੇਡ ਲਿਖਿਆ ਹੁੰਦਾ ਹੈ, ਮਤਲਬ ਕਿ ਇਹਦੀ ਪਾਵਰ।
ਜਿਵੇਂ ਇਹਦੇ ਉੱਪਰ ਲਿਖਿਆ SL, ਲੈ ਵੀ ਕੈਮਰਾ ਮਾਰ ਦੇ ਜਾਵਾਂ ਲਵੇ ਕਰਕੇ, ਆ ਦੇਖ ਸਕਦੇ ਹੋ ਜੀ, SL ਤੁਹਾਨੂੰ ਦੀਂਹਦਾ ਹੋਊਗਾ, ਆ ਦੇਖੋ, ਠੀਕ ਹੈ ਜੀ। ਇਹ ਸਾਰੇ ਡੱਬਿਆਂ ਦੇ ਉੱਪਰ ਲਿਖਿਆ ਹੁੰਦਾ SL ਜਾਂ ਕੋਈ ਵੀ SN, ਅੱਡੋ ਅੱਡੀ ਅਲੱਗ-ਅਲੱਗ ਨਾ। ਆਹਦੇ ਉੱਪਰ ਦੇਖੋ ਤੁਸੀਂ, ਇਹਦੇ ਉੱਪਰ ਅਲੱਗ ਦਿੱਤਾ ਹੈ ਜੀ। ਇਹਦਾ ਜਿਹੜਾ ਗ੍ਰੇਡ ਹੈ API, ਇਹਦਾ ਗ੍ਰੇਡ ਹੈ ਜੀ SN, ਇਹ ਅੱਡੋ ਅੱਡੀ ਦਿੱਤੇ ਹੋਏ ਨੇ, ਠੀਕ ਹੈ ਜੀ। ਡੱਬੇ ਦਾ ਰੰਗ ਦਾ ਫਰਕ ਹੋ ਸਕਦਾ ਇਹਨਾਂ ਦਾ ਕੰਪਨੀਆਂ ਦਾ, ਪਰ ਜਿਹੜਾ ਇਹਨਾਂ ਦਾ ਗ੍ਰੇਡ ਹੈ ਇਹ ਸਾਰਾ ਆਪਦੇ ਹਿਸਾਬ ਨਾਲ ਹੀ ਦਿੰਦੇ ਨੇ। ਆਹ ਦੇਖੋ, ਇਹ ਤੇ ਵੀ ਦੇਖ ਸਕਦੇ ਹੋ, ਇਹਦਾ ਕਲਰ ਹੋਰ ਹੈ, ਇਹਦਾ ਕਲਰ ਹੋਰ ਹੈ, ਠੀਕ ਹੈ ਜੀ। ਆਹ ਕਰੋ ਚੈੱਕ ਜੀ, SL, SL, ਦੋਨੇ ਕੈਸਟਰੋਲ ਦੇ ਡੱਬੇ ਨੇ, ਠੀਕ ਹੈ। ਜਿੰਨੇ ਨੰਬਰ ਵਧੀ ਜਾਊ, ਉਨਾ ਮਹਿੰਗਾ ਵੀ ਹੋਊ ਤੇਲ ਤੇ ਉਨੀ ਕੁਆਲਿਟੀ ਵੀ ਹੋਊ ਇਹਦੀ। ਜਿੰਨਾ ਜ਼ਿਆਦਾ ਨੰਬਰ ਵਧੀ ਜਾਊਗਾ, ਉਨਾ ਜ਼ਿਆਦਾ ਕੁਆਲਿਟੀ ਵੀ ਹੋਊ ਤੇ ਉਨਾ ਰੇਟ ਵੀ ਜ਼ਿਆਦਾ ਹੋਊਗਾ। ਕਿਉਂਕਿ ਕਈ ਲੀਟਰ ਤਾਂ ਇਹੋ ਜਿਹੇ ਪਏ ਨੇ, 800-900 ਦੇ ਵੀ ਲੀਟਰ ਹੈ ਡੱਬਾ, ਕਿਉਂਕਿ ਉਹ ਸਪੋਰਟਸ ਬਾਈਕ 'ਚ ਪੈਂਦਾ, ਇਹਨਾਂ 'ਚ ਨਾਰਮਲ ਨਾਲ ਵੀ ਸਰ ਜਾਂਦਾ ਹੈ। ਕੋਈ ਐ ਨਹੀਂ ਹੈਗਾ ਵੀ ਉਹ ਮਹਿੰਗਾ ਤਾਂ ਜ਼ਿਆਦਾ ਉਹ ਹੈ, ਕਿਉਂਕਿ ਉਹਦੇ ਇੰਜਣ ਦੇ ਤਾਪਮਾਨ ਦੇ ਹਿਸਾਬ ਨਾਲ ਬਣਾਇਆ ਹੈ, ਠੀਕ ਹੈ ਜੀ। ਤੇ ਇਹ ਚੀਜ਼ਾਂ ਤੁਸੀਂ ਜ਼ਰੂਰ ਚੈੱਕ ਕਰਿਓ ਆਪਣੇ ਮੋਟਰਸਾਈਕਲ ਦੇ ਵਿੱਚ। ਕੋਈ ਵੀ ਕੰਪਨੀ ਦਾ ਤੇਲ ਪਾਉਂਦੇ ਹੋ, ਕਿਸੇ ਮਰਜ਼ੀ ਦਾ ਹੋਵੇ, ਇਹਦਾ ਗ੍ਰੇਡ ਜ਼ਰੂਰ ਚੈੱਕ ਕਰਨਾ। ਜਿਹੜਾ ਇਹਦੇ ਉੱਪਰ ਗ੍ਰੇਡ ਲੱਗਿਆ ਹੋਇਆ, ਇਹ ਜ਼ਰੂਰ ਚੈੱਕ ਕਰਨਾ। ਜਿਵੇਂ ਕਿ ਇਹਦਾ ਉੱਪਰ ਇਹਦਾ ਗ੍ਰੇਡ ਜ਼ਿਆਦਾ ਹੈ, ਆ ਦੇਖ ਸਕਦੇ ਜੀ। ਹੁਣ ਆਪਾਂ ਨੂੰ ਮਹਿੰਗਾ ਵੀ ਪੈ ਰਿਹਾ ਤੇ ਗ੍ਰੇਡ ਇਹਦਾ ਜ਼ਿਆਦਾ ਹੀ, ਕਿਉਂਕਿ ਕੋਈ ਕਿਹੜੀ ਕੰਟਰੀ ਤੋਂ ਆਉਂਦਾ, ਕੋਈ ਕਿਸੇ ਬਣਦਾ, ਇਸ ਤਰ੍ਹਾਂ ਜਿਵੇਂ ਕਿ ਲੇਬਰ ਜ਼ਿਆਦਾ ਖਰਚਾ ਪੈਂਦੀ ਹੈ ਕੰਪਨੀਆਂ ਨੂੰ, ਇਸ ਤਰ੍ਹਾਂ ਇਹ ਮਹਿੰਗੇ ਵੀ ਕਰ ਦਿੰਦੇ ਨੇ। ਕੋਈ ਬ੍ਰਾਂਡ ਦਾ ਨਾਂ ਦੇ ਉੱਪਰ ਨਾ ਜਿਹੜੀ ਲੇਬਰ ਹੁੰਦੀ ਹੈ, ਉਹ ਲੇਬਰ ਵੀ ਮਹਿੰਗੀ ਹੁੰਦੀ ਹੈ, ਕਿਉਂਕਿ ਉੱਥੇ ਸਹੂਲਤ ਜਾਂ ਸਾਰੀ ਚੀਜ਼ਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਲੇਬਰ ਵੀ ਮਹਿੰਗੀ ਪੈਂਦੀ ਹੈ। ਬੀਮੇ ਵਗੈਰਾ ਸਾਰਾ ਕੁਝ ਉਹ ਕਰਦੇ ਨੇ, ਹੋਰ ਟੈਕਸ ਵਗੈਰਾ ਹੁੰਦੇ ਨੇ, ਉਹ ਭਰਦੇ ਨੇ, ਤਾਂ ਕਰਕੇ ਇਹ ਮਹਿੰਗੇ ਵੀ ਬਣ ਜਾਂਦੇ ਨੇ ਬਾਈ। ਦੇਖ ਸਕਦੇ ਹੋ ਬਾਈ। ਤੇ ਆਹ ਆ ਗਿਆ ਆਪਣੇ ਸਕੂਟਰੀ ਦਾ ਤੇਲ, ਸਕੂਟਰੀ ਦਾ ਤੇਲ ਹੈ ਜੀ ਇਹ। ਜਿਹੜੇ ਬਾਈ ਕਹਿੰਦੇ ਨੇ ਆਪਾਂ ਮਰੂਤੀ ਕਾਰ ਜਾਂ ਮੋਟਰਸਾਈਕਲ ਵਾਲਾ ਤੇਲ ਮਰੂਤੀ ਕਾਰ 'ਚ ਪਾ ਸਕਦੇ ਆ, ਪਰ ਇਹ ਕਦੇ ਨਹੀਂ ਕਰਨਾ ਤੁਸੀਂ ਨੇ। ਕਾਰ ਵਾਲਾ ਤੇਲ ਜਾਂ ਟਰੈਕਟਰ ਵਾਲਾ ਤੇਲ ਆ, ਇਹਦੇ ਵਿੱਚ ਕਲੱਚ ਪਲੇਟ ਵਾਲਾ ਸਿਸਟਮ ਹੈ, ਠੀਕ ਹੈ, ਕਿਉਂਕਿ ਕਲੱਚ ਪਲੇਟ ਨੂੰ ਹੀ ਵਰਕ ਕਰਦੀ ਹੈ। ਜੇ ਤੁਸੀਂ ਆਹ ਤੇਲ ਮੋਟਰਸਾਈਕਲ 'ਚ ਪਾਉਂਦੇ ਹੋ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਬਈ। ਸਕੂਟਰੀ ਵਾਲਾ ਤੇਲ ਮੋਟਰਸਾਈਕਲ 'ਚ ਪਾਉਂਦੇ ਤਾਂ ਤੁਹਾਡਾ ਨੁਕਸਾਨ ਹੋ ਜਾਊਗਾ। ਜਿਹੜੀ ਕਲੱਚ ਪਲੇਟ ਆ ਉਹ ਜ਼ਿਆਦਾ ਹੀਟ ਹੋਊ। ਇਹਦੇ ਵਿੱਚ ਠੰਡਾ ਰੱਖਣ ਵਾਸਤੇ ਜ਼ਰੂਰੀ ਹੈ ਜੀ, ਕੰਪਨੀ ਨੇ ਦਿੱਤਾ ਹੋਇਆ ਹੈ। ਤੁਸੀਂ ਸਰਚ ਕਰਕੇ ਦੇਖ ਲਿਓ ਗੂਗਲ ਤੇ ਭਾਵੇਂ, ਠੀਕ ਹੈ ਜੀ। ਤੇ ਦੇਖੋ, ਆਹ ਦੇਖੋ, ਇਹ ਸਕੂਟਰੀ ਦਾ ਤੇਲ ਹੈ। ਹਮੇਸ਼ਾ ਸਕੂਟਰੀ ਦਾ ਤੇਲ ਸਕੂਟਰੀ 'ਚ ਹੀ ਪਾਓ, ਠੀਕ ਹੈ ਜੀ, ਇਹਨੂੰ ਮੋਟਰਸਾਈਕਲ 'ਚ ਕਦੇ ਵੀ ਨਾ ਪਾਓ। ਜੇ ਵੀਡੀਓ ਵਧੀਆ ਲੱਗਦਾ, ਸ਼ੇਅਰ ਕਰ ਦਿਆ ਕਰੋ ਜੀ। ਜਿਹੜੇ ਵੀਰ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ ਤੇ ਪੇਜ ਨੂੰ ਫੋਲੋ ਕਰ ਲਿਓ। ਜੇ ਸਾਡੀ ਗੱਲ ਸਮਝ ਆ ਗਈ ਤਾਂ ਠੀਕ ਹੈ, ਨਹੀਂ ਫਿਰ ਦੁਬਾਰੇ ਵੀਡੀਓ ਜ਼ਰੂਰ ਦੇਖਿਓ ਜੀ।